ਗੁਰਮੀਤ ਸਿੰਘ ਇੰਜੀਨੀਅਰ, ਜਿਹੜਾ ਦਾ ਜ਼ਿਕਰ ਤੁਸੀਂ ਜੇ ਦੇਖੋਗੇ ਵੀ ਵੀ ਪੁਰਾਣੀ ਮੀਡੀਆ ਡਾਇਰੀ ਦੇ ਵਿੱਚ, ਤਾਂ ਬਹੁਤ ਘੱਟ ਵਾਰੀ ਉਹਨਾਂ ਨੂੰ ਰਿਲੀਫ ਮਿਲਿਆ ਤੇ ਸਭ ਤੋਂ ਵੱਡੀ ਗੱਲ ਇਹ ਰਹੀ ਹੈ ਕਿ ਕੋਈ ਨਾ ਕੋਈ ਅੜਚਨ ਉਹਨਾਂ ਦੀ ਜ਼ਮਾਨਤ ਅਤੇ ਪਰੋਲ ਨੂੰ ਲੈ ਕੇ ਸਾਫ਼ ਤੌਰ ਤੇ ਦੇਖੀ ਗਈ ਹੈ। ਬੇਅੰਤ ਸਿੰਘ ਕਤਲ ਮਾਮਲੇ ਦੇ ਵਿੱਚ ਦੇਖਿਆ ਜਾਵੇ ਤਾਂ ਜਿਹੜੇ ਮੁੱਖ ਦੋਸ਼ੀ ਨੇ ਉਹਨਾਂ ਦੇ ਵਿੱਚ ਹੀ ਇਹਨਾਂ ਦਾ ਜ਼ਿਕਰ ਹੁੰਦਾ ਹੈਗਾ। ਇਸ ਵਾਰੀ ਇਹ ਜਿਹੜਾ ਇਹ ਤੁਸੀਂ ਕਾਨੂੰਨੀ ਤੌਰ ਤੇ ਅੱਗੇ ਗੱਲ ਰੱਖੀ, ਜਿਵੇਂ ਤੁਸੀਂ ਦੱਸਿਆ ਵੀ ਪੈਰਵਾਈ ਕੀਤੀ ਆ, ਤਾਂ ਫਿਰ ਹੁਣ ਇਦੋਂ ਬਾਅਦ ਜਿਹੜੀ ਜ਼ਮਾਨਤ, ਇਹ ਪੱਕੀ ਜ਼ਮਾਨਤ ਦਾ ਭਾਵ ਕਿ ਦੁਬਾਰੇ ਇਹਨਾਂ ਨੂੰ ਨਹੀਂ ਜਾਣਾ ਪਏਗਾ?
ਦੇਖੋ, ਜਦੋਂ ਕੋ ਉਹਦੇ ਜਿਹੜੀ ਡਾਇਰੈਕਸ਼ਨਸ ਦੇ ਵਿੱਚ ਕਿਹਾ ਗਿਆ ਵੀ ਜਦੋਂ ਤੱਕ ਐਪਲੀਕੇਸ਼ਨ ਡਿਸਾਈਡ ਨਹੀਂ ਹੁੰਦੀ, ਤੁਸੀਂ ਇਹਨਾਂ ਦੀਆਂ ਬੇਲਾਂ ਐਕਸੈਪਟ ਕਰੋ। ਜਦ ਤੱਕ ਉਹ ਡਿਸਾਈਡ ਨਹੀਂ ਹੁੰਦੀ ਤਾਂ ਉਦੋਂ ਤੱਕ ਇਹ ਬੇਲ ਤੇ ਰਹਿਣਗੇ, ਕਿਉਂਕਿ ਆਲਰੇਡੀ ਜਿਹੜੀ ਇਹਨਾਂ ਦੀ ਇਹ ਸਿੰਪਲ ਇੰਪ੍ਰਿਜ਼ਨਮੈਂਟ ਸੀਗੀ ਇਹਨਾਂ ਨੂੰ, ਇਹ ਬੇਅੰਤ ਸਿੰਘ ਮਰਡਰ ਟ੍ਰਾਇਲ ਦੇ ਵਿੱਚ ਜਿਹੜੇ ਦੋਸ਼ੀ ਹੈਗੇ ਉਹਨਾਂ ਦੇ ਵਿੱਚੋਂ ਇੱਕ ਸੀ ਤੇ ਮੁੱਖ ਬੰਦੀ ਸਿੰਘਾਂ ਦੇ ਵਿੱਚੋਂ ਗੁਰਮੀਤ ਸਿੰਘ ਦਾ ਨਾਂ ਆਉਂਦਾ।
ਸਤਿ ਸ਼੍ਰੀ ਅਕਾਲ। ਇੱਕ ਕਹਿ ਸਕਦੇ ਹਾਂ ਵੀ ਕਾਫੀ ਸਮੇਂ ਤੋਂ ਜਿਵੇਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਮੋਰਚਾ ਵੀ ਚੱਲ ਰਿਹਾ ਹੈ ਤੇ ਸਿੱਖ ਜਥੇਬੰਦੀਆਂ ਨੇ ਜਿਹੜੀਆਂ ਤੇ ਸਿੱਖ ਹਿਤੈਸ਼ੀ ਲੋਕ ਲਗਾਤਾਰ ਲੱਗੇ ਹੋਏ ਨੇ ਕਿ ਰਿਹਾਈ ਹੋਵੇ। ਉਹਦੇ ਨਾਲ ਦੇਖਿਆ ਜਾਵੇ ਤਾਂ ਕਾਨੂੰਨੀ ਤਰੀਕੇ ਦੇ ਨਾਲ ਵੀ ਵਕੀਲਾਂ ਦੀ ਲਗਾਤਾਰ ਕੋਸ਼ਿਸ਼ ਹੈ ਵੀ ਜਿਹੜੀ ਰਾਹਤ ਕਾਨੂੰਨੀ ਤਰੀਕੇ ਨਾਲ ਮਿਲ ਸਕੇ ਤਾਂ ਉਹ ਵੀ ਬੇਹੱਦ ਜ਼ਰੂਰੀ ਹੈ। ਇਸੇ ਦੇ ਵਿੱਚੋਂ ਕਹਿ ਸਕਦੇ ਹਾਂ ਵੀ ਇਹਨਾਂ ਕੋਸ਼ਿਸ਼ਾਂ ਨੂੰ ਬੂਰ ਪੈਂਦਾ ਨਜ਼ਰ ਆ ਰਿਹਾ ਤੇ ਗੁਰਮੀਤ ਸਿੰਘ ਇੰਜੀਨੀਅਰ, ਜਿਹੜਾ ਦਾ ਜ਼ਿਕਰ ਤੁਸੀਂ ਜੇ ਦੇਖੋਗੇ ਵੀ ਵੀ ਪੁਰਾਣੀ ਮੀਡੀਆ ਡਾਇਰੀ ਦੇ ਵਿੱਚ, ਤਾਂ ਬਹੁਤ ਘੱਟ ਵਾਰੀ ਉਹਨਾਂ ਨੂੰ ਰਿਲੀਫ ਮਿਲਿਆ ਤੇ ਸਭ ਤੋਂ ਵੱਡੀ ਗੱਲ ਇਹ ਰਹੀ ਹੈ ਕਿ ਕੋਈ ਨਾ ਕੋਈ ਅੜਚਨ ਉਹਨਾਂ ਦੀ ਜ਼ਮਾਨਤ ਅਤੇ ਪਰੋਲ ਨੂੰ ਲੈ ਕੇ ਸਾਫ਼ ਤੌਰ ਤੇ ਦੇਖੀ ਗਈ ਹੈ। ਪਰ ਇਹਨਾਂ ਦੇ ਵਿੱਚ ਹੀ ਜੇ ਦੇਖਿਆ ਜਾਵੇ ਤਾਂ ਇਹਨਾਂ ਤਕਨੀਕੀ ਕਾਨੂੰਨੀ ਤਕਨੀਕਾਂ ਤੋਂ ਅੱਗੇ ਵਧਦੇ ਹੋਏ ਸਾਡੇ ਨਾਲ ਰਵਿੰਦਰ ਜੋਲੀ ਹੋਣੇ ਨੇਗੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਜ਼ਮਾਨਤ ਤੇ ਹੁਣ ਉਹ ਇੱਕ ਵਾਰੀ ਫੇਰ ਤੋਂ ਬਾਹਰ ਆਉਣਗੇ। ਰਵਿੰਦਰ ਜੀ, ਦੇਖਿਆ ਜਾਵੇ ਇਹਨਾਂ ਦੀ ਜ਼ਿਕਰ ਵੀ ਉਸੇ ਬੰਦੀਆਂ ਦੇ ਵਿੱਚ ਆਉਂਦਾ ਹੈ ਜਿਨ੍ਹਾਂ ਨੂੰ ਕੋਈ ਨਾ ਕੋਈ ਤਕਨੀਕੀ ਤੌਰ ਤੇ ਜਾਂ ਕਹੀਏ ਕਿ ਕਾਨੂੰਨੀ ਪੇਚ ਪੇਚਾਂ ਦੇ ਕਰਕੇ ਨਹੀਂ ਜ਼ਮਾਨਤ ਮਿਲੀ, ਪਰੋਲ ਨਹੀਂ ਮਿਲੀ, ਜੇ ਪਰੋਲ ਮਿਲੀ ਤਾਂ ਉਹ ਪੂਰੀ ਨਹੀਂ ਹੋ ਹੋਈ। ਇਸ ਵਾਰੀ ਕਿਸ ਤਰ੍ਹਾਂ ਦੇ ਨਾਲ ਜ਼ਮਾਨਤ ਇਹਨਾਂ ਨੂੰ ਮਿਲ ਜਾ ਰਹੀ ਹੈ?
ਨਹੀਂ, ਇਹਨਾਂ ਨੂੰ ਇਸ ਟਾਈਮ ਇਹ ਪੱਕੀ ਜ਼ਮਾਨਤ ਕੋਰਟ ਨੇ ਅਲਾਓ ਕੀਤੀ ਹੈ, ਕਿਉਂਕਿ ਇੱਕ ਆਪਣਾ ਹਾਈ ਕੋਰਟ ਨੇ, ਆਪਣੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਸਿਵਲ ਰਿਟ ਪਟੀਸ਼ਨ ਦੇ ਵਿੱਚ ਡਾਇਰੈਕਸ਼ਨਸ ਕੀਤੀਆਂ ਸੀ ਵੀ ਜਿਹੜੀਆਂ ਜਿਨ੍ਹਾਂ ਦੀ ਪ੍ਰੀ ਮੈਚੁਰ ਐਪਲੀਕੇਸ਼ਨਸ ਪੈਂਡਿੰਗ ਹੈ ਉਹਨਾਂ ਨੂੰ ਤੁਹਾਨੂੰ ਰਿਲੀਜ਼ ਕਰਨਾ ਚਾਹੀਦਾ, ਤੇ ਉਸੇ ਡਾਇਰੈਕਸ਼ਨਾਂ ਦੇ ਤਹਿਤ ਫਿਰ ਇੱਕ ਕੰਟੈਂਪਟ ਪਟੀਸ਼ਨ ਫਾਈਲ ਹੋਈ ਸੀ। ਉਹਦੇ ਤਹਿਤ ਫਿਰ ਇਹ ਅਸੀਂ ਐਪਲੀਕੇਸ਼ਨਾਂ ਮੂਵ ਕੀਤੀਆਂ ਤੇ ਗੁਰਮੀਤ ਸਿੰਘ ਦੀ ਐਪਲੀਕੇਸ਼ਨ ਜਿਹੜੀ ਅਸੀਂ ਬੇਲ ਐਪਲੀਕੇਸ਼ਨ ਮੂਵ ਕੀਤੀ, ਉਹ ਅੱਜ ਕੋਰਟ ਨੇ ਅਲਾਓ ਕਰਤੀ ਹੈ ਤੇ ਗੁਰਮੀਤ ਸਿੰਘ ਨੂੰ ਹੁਣ ਪੱਕੀ ਜ਼ਮਾਨਤ ਮਿਲੀ ਹੈ।
ਕਹਿ ਸਕਦੇ ਹਾਂ ਰਵਿੰਦਰ ਜੀ, ਜਿਵੇਂ ਕਿ ਇਹਨਾਂ ਦਾ ਇਹ ਉਹਨਾਂ ਨਾਮਾਂ ਦੇ ਵਿੱਚੋਂ ਇੱਕ ਹੈ ਜਿਨ੍ਹਾਂ ਨੂੰ ਬਹੁਤ ਘੱਟ ਰਾਹਤਾਂ ਮਿਲੀਆਂ ਨੇ ਹੁਣ ਤੱਕ। ਜੇ ਦੇਖਿਆ ਜਾਵੇ ਰਾਹਤਾਂ ਮਿਲੀਆਂ ਤਾਂ ਉਹ ਵੀ ਫਿਰ ਕਾਨੂੰਨੀ ਤਰੀਕੇ ਦੇ ਨਾਲ ਇਹਨਾਂ ਨੂੰ ਦੁਬਾਰੇ ਜੇਲ੍ਹ ਜਾਣਾ ਪਿਆ ਹੈਗਾ।
ਬੇਅੰਤ ਸਿੰਘ ਕਤਲ ਮਾਮਲੇ ਦੇ ਵਿੱਚ ਦੇਖਿਆ ਜਾਵੇ ਤਾਂ ਜਿਹੜੇ ਮੁੱਖ ਦੋਸ਼ੀ ਨੇ ਉਹਨਾਂ ਦੇ ਵਿੱਚ ਹੀ ਇਹਨਾਂ ਦਾ ਜ਼ਿਕਰ ਹੁੰਦਾ ਹੈਗਾ। ਇਸ ਵਾਰੀ ਇਹ ਜਿਹੜਾ ਇਹ ਤੁਸੀਂ ਕਾਨੂੰਨੀ ਤੌਰ ਤੇ ਅੱਗੇ ਗੱਲ ਰੱਖੀ, ਜਿਵੇਂ ਤੁਸੀਂ ਦੱਸਿਆ ਵੀ ਪੈਰਵਾਈ ਕੀਤੀ ਆ, ਤਾਂ ਫਿਰ ਹੁਣ ਇਦੋਂ ਬਾਅਦ ਜਿਹੜੀ ਜ਼ਮਾਨਤ, ਇਹ ਪੱਕੀ ਜ਼ਮਾਨਤ ਦਾ ਭਾਵ ਕਿ ਦੁਬਾਰੇ ਇਹਨਾਂ ਨੂੰ ਨਹੀਂ ਜਾਣਾ ਪਏਗਾ ਹਜੇ?
ਦੇਖੋ, ਜਦੋਂ ਕੋ ਉਹਦੇ ਜਿਹੜੀ ਡਾਇਰੈਕਸ਼ਨਸ ਦੇ ਵਿੱਚ ਕਿਹਾ ਗਿਆ ਵੀ ਜਦੋਂ ਤੱਕ ਐਪਲੀਕੇਸ਼ਨ ਡਿਸਾਈਡ ਨਹੀਂ ਹੁੰਦੀ, ਤੁਸੀਂ ਇਹਨਾਂ ਦੀਆਂ ਬੇਲਾਂ ਅਸੈਪਟ ਕਰੋ। ਹੁਣ ਜੇ ਪ੍ਰੀ ਮੈਚੁਰ ਜਿਹੜੀ ਇਹਨਾਂ ਰਿਲੀਜ਼ ਦੀ ਐਪਲੀਕੇਸ਼ਨ ਹੈ, ਜੇ ਉਹ ਅਲਾਓ ਹੋ ਜਾਂਦੀ ਹੈ, ਫਿਰ ਤਾਂ ਇਹਨਾਂ ਦੀ ਪੱਕੀ ਰਿਹਾਈ ਹੋ ਹੀ ਗਈ ਹੈ। ਤੇ ਜਦ ਤੱਕ ਉਹ ਡਿਸਾਈਡ ਨਹੀਂ ਹੁੰਦੀ ਤਾਂ ਉਦੋਂ ਤੱਕ ਇਹ ਬੇਲ ਤੇ ਰਹਿਣਗੇ, ਕਿਉਂਕਿ ਆਲਰੇਡੀ ਜਿਹੜੀ ਇਹਨਾਂ ਦੀ ਇਹ ਸਿੰਪਲ ਇੰਪ੍ਰਿਜ਼ਨਮੈਂਟ ਸੀਗੀ ਇਹਨਾਂ ਨੂੰ, ਇਹ ਬੇਅੰਤ ਸਿੰਘ ਮਰਡਰ ਟ੍ਰਾਇਲ ਦੇ ਵਿੱਚ ਜਿਹੜੇ ਦੋਸ਼ੀ ਹੈਗੇ ਉਹਨਾਂ ਦੇ ਵਿੱਚੋਂ ਇੱਕ ਸੀ ਤੇ ਮੁੱਖ ਬੰਦੀ ਸਿੰਘਾਂ ਦੇ ਵਿੱਚੋਂ ਗੁਰਮੀਤ ਸਿੰਘ ਦਾ ਨਾਂ ਆਉਂਦਾ ਹੈ।
ਤੇ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਅਨਾਉਂਸ ਹੋਈ ਸੀ?
ਹਾਂਜੀ, ਇਹਨਾਂ ਨੂੰ ਉਮਰ ਕੈਦ ਦੀ ਹੈ ਤੇ ਉਮਰ ਕੈਦ ਇਹਨਾਂ ਦੇ ਸਤਾਈ ਸਾਲ ਇਹਨਾਂ ਦੀ ਕਸਟਡੀ ਹੋ ਚੁੱਕੀ ਹੈ ਤੇ ਇਹਨਾਂ ਦੀ ਜਿਹੜੀ ਐਪਲੀਕੇਸ਼ਨ ਹੈ ਪ੍ਰੀਮੈਚੁਰ ਦੀ, ਉਹ ਪੈਂਡਿੰਗ ਹੈ।
ਉਹਦੇ ਵਿੱਚ ਜੇ ਜੋਲੀ ਜੀ, ਜੇ ਉਹਦੇ 'ਚ ਰਾਹਤ ਮਿਲਦੀ ਹੈ ਇਹਨਾਂ ਨੂੰ, ਜਿਵੇਂ ਤੁਸੀਂ ਕਹਿੰਦੇ ਹੋ, ਤਾਂ ਉਹ ਤੋਂ ਬਾਅਦ ਕੀ ਹੋਊਗਾ? ਯਾਨੀ ਕਿ ਜਿੰਨੀ ਸਜ਼ਾ ਇਹਨਾਂ ਨੇ ਕੱਟ ਲਈ ਉਹ ਸਫੀਸ਼ੀਐਂਟ ਹੈ, ਅੱਗੇ ਇਹਨਾਂ ਨੂੰ ਨਹੀਂ ਕੱਟਣੀ ਪਊਗੀ ਫਿਰ?
ਹਾਂ, ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਸਜ਼ਾ ਹੈ ਜਿਹੜੀ ਉਹ ਜਿੰਨੀ ਹਾਂ ਪੂਰੀ ਮੰਨੀ ਜਾਊਗੀ।
ਪੂਰੀ ਮੰਨੀ ਜਾਊਗੀ। ਬਿਲਕੁਲ ਕਹਿ ਸਕਦੇ ਆ ਕਿ ਗੁਰਮੀਤ ਸਿੰਘ ਇੰਜੀਨੀਅਰ, ਯਾਨੀ ਕਿ ਬੇਅੰਤ ਸਿੰਘ ਕਤਲ ਮਾਮਲੇ ਦੇ ਵਿੱਚ ਜਿਹੜੇ ਲੋਕਾਂ ਦਾ ਜ਼ਿਕਰ ਹੁੰਦਾ ਉਹਨਾਂ ਦੇ ਵਿੱਚ ਇਹਨਾਂ ਦਾ ਨਾਮ ਵੀ ਸੀਗਾ। ਤੇ ਬਾਰੀ-ਬਾਰੀ ਜਦੋਂ ਅਸੀਂ ਦੇਖਦੇ ਹਾਂ ਵੀ ਇੱਕ ਪਾਸੇ ਜਿੱਥੇ ਲੜਾਈ ਹੈਗੀ ਹੈਗੀ ਸੜਕ ਦੇ ਉੱਤੇ, ਯਾਨੀ ਕਿ ਪ੍ਰੋਟੈਸਟ ਦੇ ਰਸਤੇ ਸਰਕਾਰਾਂ ਤੇ ਦਬਾਅ ਬਣਾਉਣ ਨੂੰ ਲੈ ਕੇ, ਤਾਂ ਦੂਜੇ ਪਾਸੇ ਕਾਨੂੰਨ ਦੇ ਦਾਇਰੇ ਦੇ ਵਿੱਚ ਰਵਿੰਦਰ ਬਾਸੀ ਹੋਣੇ ਵਰਗੇ ਵਕੀਲ ਨੇ ਜਿਹੜੇ ਉਹ ਲਗਾਤਾਰ ਕੋਸ਼ਿਸ਼ਾਂ 'ਚ ਲੱਗੇ ਹੋਏ ਨੇ ਕਿ ਉਸ ਪਾਸਿਓਂ ਵੀ ਇਹਨਾਂ ਦੀ ਰਿਹਾਈ ਹੋ ਸਕੇ। ਤਾਂ ਇੱਕ ਵਾਰੀ ਫੇਰ ਤੋਂ ਕਹਿ ਸਕਦੇ ਹਾਂ ਵੀ ਗੁਰਮੀਤ ਸਿੰਘ ਬਾਹਰੀ ਦੁਨੀਆ ਦੇ ਵਿੱਚ ਤੇ ਆਮ ਵਤੀਰੇ ਦੇ ਵਿੱਚ ਆਉਂਦੇ ਹੋਏ ਨਜ਼ਰ ਆਉਣਗੇ, ਤੇ ਉਹਦੇ ਵਿੱਚ ਹੀ ਹੈ ਕਿ ਜੇਕਰ ਭਵਿੱਖ ਦੇ ਵਿੱਚ ਵੀ ਫੈਸਲੇ ਉਹਨਾਂ ਦੇ ਪੱਖ ਦੇ ਰਹੇ ਤਾਂ ਅੱਗੇ ਨੂੰ ਰਿਹਾਈ ਹੈ ਜਿਹੜੀ ਉਹ ਸੰਭਵ ਹੋ ਸਕਦੀ ਹੈਗੀ। ਸੀਨੀਅਰ ਵੀਡੀਓ ਜਰਨਲਿਸਟ ਬੰਤੇਜ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।